ਜਦੋਂ ਆਪਾਂ ਕਿਸੇ ਦਾ ਬੁਰਾ ਸੋਚਦੇ ਆ ਨਾ, ਅਗਲਾ ਨਹੀਂ ਦੁਖੀ ਹੁੰਦਾ ਤੇ ਨਾ ਉਹਦਾ ਬੁਰਾ ਹੁੰਦਾ ਹੀ ਆ। ਆ ਚੇਤਾ ਰੱਖਿਓ, ਸਾਡੇ ਸੋਚਣ ਨਾਲ ਨਾ ਅਗਲੇ ਦਾ ਬੁਰਾ ਹੋਣਾ ਤੇ ਨਾ ਉਹਨੇ ਦੁਖੀ ਹੋਣਾ ਵਾ। ਬੁਰਾ ਵੀ ਮੇਰਾ ਹੀ ਹੋਣਾ ਤੇ ਦੁਖੀ ਵੀ। ਅੱਛਾ ਕਿਵੇਂ ਭਲਾ? ਆਪਾਂ ਪੂਰਾ ਜ਼ੋਰ ਲਾਉਣਾ ਉਹਨੂੰ ਦੁਖੀ ਕਰਨ ਵਾਸਤੇ, ਬੁਰਾ ਕਰਨ ਵਾਸਤੇ ਉਹਦਾ। ਉਹ ਜਦੋਂ ਹੱਸਦਿਆਂ ਹੋਇਆਂ ਘਰੋਂ ਨਿਕਲੂਗਾ ਨਾ, ਤੇ ਆਪਾਂ ਫੇਰ ਬਿਮਾਰ ਪੈ ਜਾਣਾ ਵੀ ਇੰਨਾ ਜ਼ੋਰ ਲਾਇਆ ਯਾਰ, ਇਹ ਫੇਰ ਹੱਸੀ ਜਾਂਦਾ। ਮੈਂ ਤੇ ਕੋਈ ਵੈਦ ਹਕੀਮ ਨਹੀਂ ਛੱਡਿਆ। ਆ ਕਈ ਵੇਖੋ, ਕਈ ਆ ਟੂਣੇ ਟਾਣੇ ਜਿਹੜੇ ਕਰਾਉਣ ਜਾਂਦੇ ਨਾ, ਆਪਣੇ ਲਈ ਨਹੀਂ ਕਰਾਉਣ ਜਾਂਦੇ, ਉਹ ਦੂਜਿਆਂ ਲਈ ਕਰਾਉਣ ਜਾਂਦੇ ਆ ਵੀ ਇਹਦੀ ਨਾ ਮੱਝ ਦੁੱਧ ਵੱਧ ਦੇਵੇ ਕਿਤੇ। ਵੀ ਤੁਸੀਂ ਆਪਣੀ ਮੱਝ ਨੂੰ ਪੱਠੇ ਪਾਓ, ਤੁਸੀਂ ਉਹਦੀ ਮੱਝ ਤੋਂ ਕੀ ਲੈਣਾ? ਜੇ ਉਹਨਾਂ ਦੀ ਮੱਝ ਦੁੱਧ ਘੱਟ ਵੀ ਦੇਊਗੀ ਤਾਂ ਤੁਹਾਨੂੰ ਬੈਨੀਫਿਟ ਕੀ ਹੋਣਾ ਚੋਂ ਭਲਾ? ਇੰਨੇ ਲੋਕ ਕਈ ਦੂਜਿਆਂ ਦਾ ਨੁਕਸਾਨ ਕਰਨਗੇ, ਦੂਜਿਆਂ ਦਾ। ਐਦਾਂ ਦੇ ਲੋਕ ਵੀ ਹੈਗੇ ਸੀ। ਇਹਦਾਂ ਗੱਲਾਂ ਨਾਲ ਕੱਖ ਨਹੀਂ ਨਿਕਲਣਾ ਜੀ। ਵਹਿਮਾਂ ਭਰਮਾਂ ਚੋਂ ਬਾਹਰ ਨਿਕਲੋ, ਪਖੰਡਾਂ ਚੋਂ ਬਾਹਰ ਨਿਕਲੋ। ਜਾਦੂ ਟੂਣੇ ਵਾਰ ਸਰਾਫ ਇਹ ਸ਼ਬਦ ਸਾਡੇ ਨਹੀਂ ਹੈਗੇ। ਆਪਣੇ ਗੁਰੂ ਦੇ ਸਿਵਾਏ ਕਿਸੇ ਦੂਜੇ ਅੱਗੇ ਸਿਰ ਨਹੀਂ ਝੁਕਾਉਣਾ।